Canada Olympic ਦੇ ਵਿੱਚ ਹੈਮਰ ਥਰੋ ਨੇ ਵੀ ਮੁਕਾਮ ਹਾਸਲ ਕੀਤਾ ਹੈ, ਜਦੋਂ Camryn Rogers ਨੇ ਗੋਲਡ ਮੈਡਲ ਜਿੱਤਿਆ। ਮਹਿਲਾ ਇਵੈਂਟ ਦੇ ਵਿੱਚ ਇਹ ਦੇਸ਼ ਦਾ ਪਹਿਲਾ ਸੋਨ ਤਗਮਾ ਹੈ ਹੈਮਰ ਥਰੋ ਦੇ ਵਿੱਚ। ਰੋਜਰਸ ਨੂੰ ਇਵੈਂਟ ਦੇ ਵਿੱਚ ਜਾਣ ਦੇ ਲਈ ਇੱਕ ਮਨਪਸੰਦ ਰੂਪ ਦੇ ਵਿੱਚ ਦੇਖਿਆ ਗਿਆ ਸੀ ਤੇ ਉਸਨੇ ਆਪਣੀ ਚੌਥੀ ਕੋਸ਼ਿਸ਼ ਦੇ ਵਿੱਚ 7697 ਮੀਟਰ ਸਭ ਤੋਂ ਦੂਰ ਜਿਹੜਾ ਇਹ ਗੋਲਾ ਸੁੱਟਿਆ। ਅਮਰੀਕਾ ਦੀ ਨੇਕਾ ਐਨੇਟਾ ਚਿਕੋਵੇਕ ਨੇ ਚੀਨ ਦੀ ਜੀ ਚਾਓ ਪੋਡੀਅਮ ਅਤੇ ਉਸ ਦੇ ਨਾਲ ਸ਼ਾਮਿਲ ਹੋਣ ਦੇ ਨਾਲ-ਨਾਲ ਕਿਸੇ ਹੋਰ ਨੇ ਵੀ ਉਸ ਨੰਬਰ ਨੂੰ ਪਾਰ ਨਹੀਂ ਕੀਤਾ ਸੋਨ ਤਗਮਾ ਜਿੱਤਣ ਦੇ ਲਈ। ਖੇਡਾਂ ਦੇ ਵਿੱਚ ਇਹ ਉਸੇ ਦਾ ਇਕਲੌਤਾ ਵੱਡਾ ਥਰੋ ਨਹੀਂ ਸੀ। ਕੁਆਲੀਫਿਕੇਸ਼ਨ ਗੇੜ ਦੇ ਵਿੱਚ 7469 ਮੀਟਰ ਤੇ ਦੂਰੀ ਜਿਹੜੀ ਹੈ ਉਹ ਸਭ ਤੋਂ ਦੂਰ ਸੁੱਟੀ ਗਈ। ਇਹ ਰਿਚਮੰਡ BC native ਦੀ ਦੂਜੀ ਓਲੰਪਿਕ ਔਰਤਾਂ ਦੇ ਹੈਮਰ ਥਰੋ ਦੇ ਫਾਈਨਲ ਦੇ ਵਿੱਚ ਪਹੁੰਚਣ ਵਾਲੀ ਮਹਿਲਾ, ਜਿਹੜੀ ਪਹਿਲਾ ਕੈਨੇਡੀਅਨ ਮਹਿਲਾ ਬਣ ਗਈ ਹੈ, ਜਿਸ ਦੇ ਨਾਲ ਇਵੈਂਟ ਦੇ ਵਿੱਚ ਪੰਜਵਾਂ ਸਥਾਨ ਹੈ। ਰੋਜਰਸ ਵਿਸ਼ਵ ਦੇ ਵਿੱਚ ਇਸ ਦਾ ਦਰਜਾ ਪ੍ਰਾਪਤ ਦਾ ਹੈਮਰ ਥਰੋ ਹੈ ਅਤੇ ਉਸਨੇ 2022 ਦੇ ਵਿਸ਼ਵ ਚੈਂਪੀਅਨਸ਼ਿਪ ਦੇ ਵਿੱਚ ਚਾਂਦੀ ਤੇ ਪਿਛਲੇ ਸਾਲ ਦੇ ਵਿਸ਼ਵ ਦੇ ਵਿੱਚ ਸੋਨ ਤਗਮਾ ਜਿੱਤ ਕੇ ਖੇਡਾਂ ਦੇ ਵਿੱਚ ਪ੍ਰਵੇਸ਼ ਕੀਤਾ। ਉਹ ਹੈਮਰ ਥਰੋ ਦੇ ਵਿੱਚ ਵਿਸ਼ਵ ਤਗਮਾ ਜਿੱਤਣ ਵਾਲੀ ਪਹਿਲੀ ਤੇ ਇਕਲੌਤੀ ਕੈਨੇਡੀਅਨ ਔਰਤ ਹੈ ਤੇ ਇਹ ਕੈਨੇਡਾ ਦੀ ਪਹਿਲੀ ਓਲੰਪਿਕ ਮਹਿਲਾ ਟੀਮ ਮੈਚਲੈਸ 6 ਦੇ ਬਾਅਦ ਓਲੰਪਿਕ ਖੇਡਾਂ ਦੇ ਵਿੱਚ ਐਥਲੈਟਿਕਸ ਦੇ ਵਿੱਚ ਇੱਕ ਕੈਨੇਡੀਅਨ ਔਰਤ ਨੇ ਵੀ ਪਹਿਲਾ ਸੋਨ ਤਗਮਾ ਜਿੱਤਿਆ ਹੈ, ਜਿਸ ਨੇ 1928 ਦੀਆਂ ਖੇਡਾਂ ਦੇ ਵਿੱਚ ਹਿੱਸਾ ਲਿਆ ਤੇ ਤਗਮਾ ਜਿੱਤਿਆ। ਰੋਜਰਸ ਦੀ ਜਿੱਤ ਦੇ ਨਾਲ ਕੈਨੇਡਾ ਨੇ ਵੀ ਪੁਰਸ਼ਾਂ ਤੇ ਔਰਤਾਂ ਦੇ ਹੈਮਰ ਥਰੋ ਦੇ ਵਿੱਚ ਪੋਡੀਅਮ ਵਿੱਚ ਚੋਟੀ ਦੇ ਸਥਾਨਾਂ ਦੇ ਉੱਤੇ ਕਬਜ਼ਾ ਜਿਹੜਾ ਉਹ ਕਰ ਲਿਆ। BC ਦੇ ਐਥਨ ਕੈਡਬਰਗ ਨੇ ਪੁਰਸ਼ਾਂ ਦੇ ਮੁਕਾਬਲੇ ਦੇ ਵਿੱਚ ਸੋਨ ਤਗਮਾ ਜਿੱਤਣ ਦੇ 2 ਦਿਨ ਬਾਅਦ 1912 ਤੋਂ ਬਾਅਦ ਇਵੈਂਟ ਦੇ ਵਿੱਚ ਓਲੰਪਿਕ ਤਗਮਾ ਜਿੱਤਣ ਵਾਲਾ ਪਹਿਲਾ ਕੈਨੇਡੀਅਨ ਹੈ। ਕੰਜ਼ਰਵੇਟਿਵ ਹਾਊਸ ਦੇ ਨੇਤਾ ਐਂਡਰਿਊ ਸ਼ੇਅਰ ਦਾ ਕਹਿਣਾ ਹੈ ਕਿ ਕੈਨੇਡੀਅਨਜ਼ ਨੂੰ ਇਹ ਜਾਣਨ ਦਾ ਪੂਰਾ ਅਧਿਕਾਰ ਹੈ ਕਿ ਇਹ ਕਿਵੇਂ ਇੱਕ ਵਿਦੇਸ਼ੀ ਅੱਤਵਾਦੀ ਸਮੂਹ ਦੇ ਨਾਲ ਸੰਬੰਧ ਰੱਖਣ ਵਾਲੇ ਵਿਅਕਤੀ ਨੇ ਕੈਨੇਡਾ ਦੇ ਵਿੱਚ ਆਵਾਸ ਕਰਨ ਤੇ ਨਾਗਰਿਕ ਬਣਨ ਦੇ ਲਈ ਕੈਨੇਡਾ ਦੀ ਸਕਰੀਨਿੰਗ ਪ੍ਰਕਿਰਿਆ ਤੋਂ ਉਹ ਬਚ ਨਿਕਲੇ। 62 ਸਾਲਾ ਅਹਿਮਦ ਫੁਆਦ ਮੁਸਤਫਾ ਅਲਦੀਦੀ ਤੇ ਉਸਦੇ ਪੁੱਤਰ ਮੁਸਤਫਾ ਅਲਦੀਦੀ ਨੂੰ ਰਿਚਮੰਡ ਹਿੱਲ, ਓਨਟਾਰੀਓ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ। ਪਿਛਲੇ ਹਫ਼ਤੇ ਅੱਤਵਾਦੀ ਸਮੂਹ Islamic State of Iraq and the Levant ਦੇ ਵੱਲੋਂ ਕਤਲ ਕਰਨ ਦੀ ਸਾਜ਼ਿਸ਼ ਸਮੇਤ 9 ਵੱਖ-ਵੱਖ ਅੱਤਵਾਦ ਦੇ ਦੋਸ਼ਾਂ ਦਾ ਇਹ ਸਾਹਮਣਾ ਕਰ ਰਹੇ ਨੇ। ਜਦੋਂ ਦਾ ਇਹ ਮਾਮਲਾ ਸਾਹਮਣੇ ਆਇਆ, ਉਦੋਂ ਤੋਂ ਬਾਕੀ ਪੋਲੀਟੀਕਲ ਪਾਰਟੀਆਂ ਇਸ ਦੇ ਉੱਤੇ ਸਵਾਲ ਖੜੀਆਂ ਕਰ ਰਹੀਆਂ ਨੇ। ਟੋਰਾਂਟੋ ਦੇ ਪਿਓ ਪੁੱਤਰ ਤੇ ਅੱਤਵਾਦ ਦੇ ਨਾਲ ਸੰਬੰਧਿਤ ਕਈ ਦੋਸ਼ ਆਇਦ ਕੀਤੇ ਜਾਣ ਦੇ ਮਾਮਲੇ ਵਿੱਚ ਕੰਜ਼ਰਵੇਟਿਵ ਐਮਪੀਜ਼ ਨੇ ਮੰਗ ਕੀਤੀ ਹੈ ਕਿ ਇਸ ਮਾਮਲੇ ਦੀ ਜਾਂਚ ਹਾਊਸ ਦੀ ਪਬਲਿਕ ਸੇਫਟੀ ਕਮੇਟੀ ਦੇ ਵੱਲੋਂ ਵੀ ਕੀਤੀ ਜਾਏ। ਪਿਛਲੇ ਮਹੀਨੇ ਟੋਰਾਂਟੋ ਦੇ 62 ਸਾਲ ਦੇ ਅਹਿਮਦ ਫੁਆਦ ਮੁਸਤਫਾ ਅਲਦੀਦੀ ਅਤੇ ਉਸਦੇ 26 ਸਾਲਾਂ ਦੇ ਪੁੱਤਰ ਮੁਸਤਫਾ ਅਲਦੀਦੀ ਦੇ ਖਿਲਾਫ 9 ਦੋਸ਼ ਆਇਦ ਕੀਤੇ ਗਏ ਨੇ। ਇਹਨਾਂ ਦੋਸ਼ਾਂ ਦੇ ਵਿੱਚ ਕਿਸੇ ਅੱਤਵਾਦੀ ਸੰਗਠਨ, ਯਾਨੀ ਕਿ ਸੁੰਨੀ ਅੱਤਵਾਦੀ ਸੰਗਠਨ ਇਸਲਾਮਿਕ ਸਟੇਟ ਤੇ ਨਿਰਦੇਸ਼ਾਂ ਤੇ ਉਹਦੇ ਹਿੱਤ ਦੇ ਵਿੱਚ ਕਤਲ ਅੰਜਾਮ ਦੇਣ ਦੀ ਸਾਜ਼ਿਸ਼ ਦੇ ਦੋਸ਼ ਵੀ ਸ਼ਾਮਿਲ ਨੇ। ਕੰਜ਼ਰਵੇਟਿਵਸ ਹਾਊਸ ਲੀਡਰ ਐਂਡਰਿਊ ਸ਼ੇਰ ਨੇ ਮੰਗਲਵਾਰ ਨੂੰ ਪੱਤਰਕਾਰਾਂ ਨੂੰ ਦੱਸਿਆ ਕਿ ਉਹਨਾਂ ਦੀ ਪਾਰਟੀ ਦੋਵਾਂ ਵਿਅਕਤੀਆਂ ਦੀ ਇਮੀਗ੍ਰੇਸ਼ਨ ਸਕਰੀਨਿੰਗ ਪ੍ਰਕਿਰਿਆ ਬਾਰੇ ਸਵਾਲ ਪੁੱਛਣਾ ਚਾਹੁੰਦੀ ਹੈ। ਸ਼ੇਰ ਨੇ ਕਿਹਾ, ਕੈਨੇਡੀਅਨਸ ਸਾਡੀ ਇਮੀਗ੍ਰੇਸ਼ਨ ਪ੍ਰਣਾਲੀ ਤੇ ਭਰੋਸਾ ਰੱਖਣ ਦੇ ਲਈ, ਇਸ ਲਈ ਸਾਨੂੰ ਇਹ ਜਾਣਨ ਦੀ ਲੋੜ ਹੈ ਕਿ ਹਰ ਮਾਮਲੇ ਵਿੱਚ, ਹਰ ਅਰਜ਼ੀ ਦੇ ਵਿੱਚ ਪੂਰੀ ਲਗਨ ਤੇ ਸਹੀ ਜਾਂਚ ਕੀਤੀ ਜਾਂਦੀ ਹੈ। ਸਪਸ਼ਟ ਹੈ ਕਿ ਇਸ ਸਥਿਤੀ ਦੇ ਵਿੱਚ ਅਜਿਹਾ ਨਹੀਂ ਕੀਤਾ ਗਿਆ ਸੀ ਤੇ ਜਾਨਾਂ ਲਗਭਗ ਅਜਾਇ ਹੋਣ ਦੇ ਕੰਢੇ ਸਨ। ਕੰਜ਼ਰਵੇਟਿਵਸ ਦੇ ਵੱਲੋਂ ਹਾਊਸ ਕਮੇਟੀ ਦੁਆਰਾ ਜਾਂਚ ਦੀ ਮੰਗ ਉਦੋਂ ਵਧੀ ਜਦੋਂ ਗਲੋਬਲ ਨਿਊਜ਼ ਨੇ ਵੀਕਐਂਡ ਤੇ ਖਬਰ ਛਾਪੀ ਕਿ ਅਹਿਮਦ ਫੁਆਦ ਮੁਸਤਫਾ ਅਲਦੀਦੀ ਨੇ ਕੈਨੇਡਾ ਪ੍ਰਵਾਸ ਕਰਨ ਤੋਂ ਪਹਿਲਾਂ ISIS ਦੁਆਰਾ ਜਾਰੀ ਕੀਤੀ ਇੱਕ ਵੀਡੀਓ ਦੇ ਵਿੱਚ ਨਜ਼ਰ ਆ ਰਹੇ ਨੇ ਤੇ ਇੱਕ ਹਮਲੇ ਵਿੱਚ ਵੀ ਹਿੱਸਾ ਲਿਆ ਸੀ। ਇਸ ਰਿਪੋਰਟ ਤੋਂ ਬਾਅਦ ਸਰੋਤਾਂ ਦਾ ਹਵਾਲਾ ਵੀ ਦਿੱਤਾ ਗਿਆ ਤੇ ਨਾਲ ਦੀ ਨਾਲ ਇਸ ਦੀ ਮੌਜੂਦਗੀ ਦੀ ਕੋਈ ਪੁਸ਼ਟੀ ਫਿਲਹਾਲ ਨਹੀਂ ਕੀਤੀ ਗਈ ਹੈ, ਪਰ ਇੱਕ ਚਾਰਜ ਸ਼ੀਟ ਦੇ ਵਿੱਚ ਇਹ ਵੀ ਦੋਸ਼ ਲਗਾਇਆ ਗਿਆ ਕਿ ਅਹਿਮਦ ਫੁਆਦ ਮੁਸਤਫਾ ਅਲਦੀਦੀ ਨੇ 2015 ਦੇ ਵਿੱਚ ਇਸਲਾਮਿਕ ਸਟੇਟ ਦੇ ਹਿੱਤ ਲਈ ਕੈਨੇਡਾ ਤੋਂ ਬਾਹਰ ਕਿਤੇ ਇੱਕ ਭਿਆਨਕ ਹਮਲਾ ਕੀਤਾ ਸੀ, ਪਰ ਇਸ ਬਾਰੇ ਹੋਰ ਵੇਰਵੇ ਨਹੀਂ ਦਿੱਤੇ ਗਏ। ਜਦੋਂ ਮੰਗਲਵਾਰ ਨੂੰ ਸ਼ੇਰ ਤੋਂ ਪੁੱਛਿਆ ਗਿਆ ਕਿ ਕੀ ਉਹਨਾਂ ਨੇ ਆਪ ਉਹ ਵੀਡੀਓ ਦੇਖੀ ਹੈ, ਤਾਂ ਸ਼ੇਰ ਨੇ ਕਿਹਾ ਕਿ ਉਹਨਾਂ ਨੇ ਇਸ ਘਟਨਾ ਬਾਰੇ ਸਿਰਫ ਜਨਤਕ ਰਿਪੋਰਟਾਂ ਵੇਖੀਆਂ ਨੇ। RCMP superintendent James ਪਾਰ ਨੇ ਪਿਛਲੇ ਹਫ਼ਤੇ ਇੱਕ ਕਾਨਫਰੰਸ ਦੌਰਾਨ ਕਿਹਾ ਸੀ ਕਿ ਦੋਵੇਂ ਵਿਅਕਤੀ ਕੈਨੇਡੀਅਨ ਨਾਗਰਿਕ ਨੇ, ਪਰ RCMP ਨੇ ਬਾਅਦ ਵਿੱਚ ਸਪਸ਼ਟ ਕੀਤਾ ਕਿ ਸਿਰਫ ਪਿਤਾ ਦੇ ਕੋਲ ਕੈਨੇਡਾ ਦੀ ਨਾਗਰਿਕਤਾ ਹੈ। ਸ਼ੇਰ ਨੇ ਕਿਹਾ ਕਿ ਉਹਨਾਂ ਨੂੰ ਇਹ ਫਿਕਰ ਨਹੀਂ ਹੈ ਕਿ ਹਾਊਸ ਕਮੇਟੀ ਦੀ ਜਾਂਚ ਪੁਲਿਸ ਜਾਂਚਾਂ ਜਾਂ ਅਦਾਲਤੀ ਕਾਰਵਾਈ ਨੂੰ ਪ੍ਰਭਾਵਿਤ ਕਰ ਸਕਦੀ ਹੈ। ਸਗੋਂ ਉਹਨਾਂ ਨੇ ਜ਼ੋਰ ਦੇ ਕੇ ਕਿਹਾ ਹੈ ਕਿ ਉਹਨਾਂ ਦਾ ਫੋਕਸ ਕੈਨੇਡੀਅਨ ਇਮੀਗ੍ਰੇਸ਼ਨ ਪ੍ਰਣਾਲੀ ਬਾਰੇ ਚਿੰਤਾਵਾਂ ਨੇ। ਸ਼ੇਰ ਨੇ ਕਿਹਾ ਕਿ ਕੈਨੇਡੀਅਨਸ ਲਈ ਇਹ ਪਤਾ ਲਗਾਉਣਾ ਕਿ ਉਹਨਾਂ ਦੀ ਆਪਣੀ ਸਰਕਾਰ ਨੇ ISIS ਨਾਲ ਜੁੜੇ ਕਿਸੇ ਵਿਅਕਤੀ ਨੂੰ ਆਉਣ ਦਿੱਤਾ ਹੈ ਤੇ ਉਸ ਨੂੰ ਨਾਗਰਿਕਤਾ ਦਿੱਤੀ ਹੈ, ਇਸ ਬਾਰੇ ਸਰਕਾਰ ਦਾ ਜਵਾਬ ਦੇਣਾ ਪੂਰੀ ਤਰ੍ਹਾਂ ਉਚਿਤ ਹੈ। ਸ਼ੇਰ ਨੇ ਕਿਹਾ ਹੈ ਕਿ ਕਮੇਟੀ ਨੂੰ ਪਬਲਿਕ ਸੇਫਟੀ ਮੰਤਰੀ ਡੋਮਿਨਿਕ ਲੈਬਲਾਂ ਅਤੇ ਸਰਕਾਰੀ ਅਧਿਕਾਰੀਆਂ ਕੋਲੋਂ ਪੁੱਛਣਾ ਚਾਹੀਦਾ ਹੈ ਕਿ ਜਿਨ੍ਹਾਂ ਨੇ ਅਲਦੀਦੀ ਦੀ ਇਮੀਗ੍ਰੇਸ਼ਨ ਅਰਜ਼ੀ ਨੂੰ ਮਨਜ਼ੂਰੀ ਦਿੱਤੀ ਸੀ। ਉਹਨਾਂ ਨੇ NDP ਤੇ ਬਲਾਕ ਕਿਊਬਿਕਵਾ ਨੂੰ ਕੰਜ਼ਰਵੇਟਿਵਸ ਦੇ ਪ੍ਰਸਤਾਵ ਦਾ ਸਮਰਥਨ ਕਰਨ ਲਈ ਆਖਿਆ। NDP leader Jagmeet Singh ਨੇ ਮੰਗਲਵਾਰ ਨੂੰ ਕਿਹਾ ਕਿ ਅਲਦੀਦੀ ਪਿਓ ਪੁੱਤਰ ਦਾ ਮਾਮਲਾ ਇਮੀਗ੍ਰੇਸ਼ਨ ਪ੍ਰਣਾਲੀ ਬਾਰੇ ਚਿੰਤਾਵਾਂ ਪੈਦਾ ਕਰਦਾ ਹੈ, ਪਰ ਉਹਨਾਂ ਇਹ ਨਹੀਂ ਕਿਹਾ ਕਿ ਕੀ ਉਹ ਪਬਲਿਕ ਸੇਫਟੀ ਕਮੇਟੀ ਦੀ ਜਾਂਚ ਦਾ ਸਮਰਥਨ ਕਰਨਗੇ ਜਾਂ ਨਹੀਂ। ਇੱਕ ਵੱਖਰੀ ਕਾਨਫਰੰਸ ਦੇ ਵਿੱਚ ਜਗਮੀਤ ਸਿੰਘ ਨੇ ਕਿਹਾ ਕਿ ਅਸੀਂ ਇਹ ਦੇਖਾਂਗੇ ਕਿ ਇਸ ਦੀ ਜਾਂਚ ਕਰਨ ਦਾ ਸਭ ਤੋਂ ਵਧੀਆ ਤਰੀਕਾ ਕੀ ਹੈ, ਪਰ ਇਹ ਸਪਸ਼ਟ ਹੈ ਕਿ ਇਹ ਉਹ ਮਸਲਾ ਹੈ ਜਿਸ ਨੂੰ ਸਾਨੂੰ ਗੰਭੀਰਤਾ ਨਾਲ ਲੈਣਾ ਚਾਹੀਦਾ ਹੈ ਤੇ ਸਾਨੂੰ ਇਸ ਦੇ ਜਵਾਬ ਲੱਭਣ ਦੀ ਵੀ ਲੋੜ ਹੈ ਕਿ ਅਜਿਹਾ ਕਿਉਂ ਹੋਇਆ ਤੇ ਅਸੀਂ ਭਵਿੱਖ ਵਿੱਚ ਇਸ ਨੂੰ ਕਿਵੇਂ ਰੋਕ ਸਕਦੇ ਹਾਂ। ਇਸ ਸੰਬੰਧੀ ਇਮੀਗ੍ਰੇਸ਼ਨ ਵਿਭਾਗ, ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਅਤੇ ਬਲਾਕ ਕਿਊਬਿਕਵਾ ਦੇ ਨਾਲ ਸੰਪਰਕ ਕੀਤਾ ਹੈ। RCMP ਅਨੁਸਾਰ ਪਿਓ ਪੁੱਤਰ ਨੂੰ ਇੱਕ ਮਹੀਨੇ ਲੰਬੀ ਤਫਤੀਸ਼ ਮਗਰੋਂ 28 ਜੁਲਾਈ ਨੂੰ ਰਿਚਮੰਡ ਹਿੱਲ ਦੇ ਇੱਕ ਹੋਟਲ ਦੇ ਕਮਰੇ ਤੋਂ ਗ੍ਰਿਫਤਾਰ ਕੀਤਾ ਗਿਆ ਸੀ। ਇਸ ਤੋਂ ਇਲਾਵਾ ਕਥਿਤ ਹਮਲੇ ਵਿੱਚ ਟੋਰਾਂਟੋ ਨੂੰ ਨਿਸ਼ਾਨਾ ਬਣਾਉਣ ਦਾ ਇਹਨਾਂ ਦਾ ਇਰਾਦਾ ਸੀ। ਹਾਲਾਂਕਿ ਇਹ ਖਤਰਾ ਕਿਸ ਕਿਸਮ ਦਾ ਸੀ, ਇਹ ਜਾਣਕਾਰੀ ਅਜੇ ਸਾਹਮਣੇ ਨਹੀਂ ਆਈ ਹੈ ਔਰ ਉਹਨਾਂ ਕਿਹਾ ਕਿ ਸ਼ਹਿਰ ਵਾਸੀਆਂ ਨੂੰ ਕੋਈ ਖਤਰਾ ਨਹੀਂ ਹੈ। ਦੋਵਾਂ ਵਿਅਕਤੀਆਂ ਤੇ ਚਾਕੂ ਤੇ ਕੁਹਾੜੀ ਰੱਖਣ ਲਈ ਹਥਿਆਰ ਸੰਬੰਧੀ ਦੋਸ਼ ਵੀ ਆਇਦ ਕੀਤੇ ਨੇ। ਪੁਲਿਸ ਦਾ ਕਹਿਣਾ ਹੈ ਕਿ ਜਦੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤਾਂ ਉਦੋਂ ਉਹਨਾਂ ਵਿਅਕਤੀਆਂ ਦੇ ਕੋਲ ਇਹ ਹਥਿਆਰ ਮੌਜੂਦ ਸਨ। ਦੋਵਾਂ ਵਿਅਕਤੀਆਂ ਦੀ ਪਿਛਲੇ ਹਫ਼ਤੇ ਅਦਾਲਤ ਵਿੱਚ ਪੇਸ਼ੀ ਹੋਈ ਸੀ ਤੇ ਬੁੱਧਵਾਰ ਨੂੰ ਉਹ ਅਦਾਲਤ ਵਿੱਚ ਦੁਬਾਰਾ ਪੇਸ਼ ਹੋਣਗੇ। ਨਿਊਜ਼ ਡੈਸਕ ਤੋਂ channel punjabi ਦੀ ਰਿਪੋਰਟ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।